ਕੌਡੀ, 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 ਕੌਡੀ।
ਲਿਆ ਕਬੱਡੀ ਪਾਉਣ। ਇੱਕ ਕੀਪਾ ਟਾਂਡੇ ਵਾਲਾ, ਇੱਕ ਕੀਪਾ ਸੁਰਖਪੁਰੀਆ, ਇੱਕ ਕੀਪਾ ਪਹਿਲਾ ਬਦਣੀ ਵਾਲਾ ਹੈ ਔਰ ਇੱਕ ਕੀਪਾ ਤੁਹਾਡੇ ਸਾਹਮਣੇ ਮੇਰੇ ਪੰਜਾਬੀ ਵੀਰੋ ਇਸ ਵੇਲੇ। ਗਿੰਨੀ, ਤੇਰੇ ਨਾਲ ਪਾਲਾ ਇਦਾਂ ਲੱਗਦਾ ਜਿੱਦਾਂ ਰੋਬਿਨ ਹੁੱਡ ਹੁੰਦਾ। ਲੈ ਵੀ ਹੁਣ ਫੇਰ ਅੱਜ ਮਲਡੂਰੇ ਤੋਂ ਇਸ ਗੱਭਰੂ ਨੂੰ ਰੋਬਿਨ ਹੁੱਡ ਕਬੱਡੀ ਦਾ ਕਿਹਾ ਜਾਊਗਾ। ਪਾਲਾ ਰੋਬਿਨ ਹੁੱਡ ਆਫ ਕਬੱਡੀ, ਕਿਆ ਬਾਤ ਹੈ। ਐਡਾ ਜਵਾਨ ਜਿਹੜਾ ਨਛੱਤਰ ਢਾਂਡੀ ਹੋਇਆ, ਐਡਾ ਜਵਾਨ ਜਿਹੜਾ ਚੀਤਾ, ਆਹ ਹਾਸ਼ਮ ਨੇ ਸੱਸੀ ਲਿਖੀ ਹੈ ਔਰ ਜਗਦੇਵ ਕਲਾਂ ਪਿੰਡ ਹੈ ਅੰਮ੍ਰਿਤਸਰ ਦੇ ਵਿੱਚ, ਓਡਾ ਕੱਦ ਹੈ।
ਉਧਰ ਕਬੱਡੀ ਤੇ।
ਵਾਹ ਵੀ ਵਾਹ, ਦੁੱਗ ਦੁੱਗ, ਕਿਆ ਨਾਮ ਹੈ। ਪਹਿਲੀ ਰੇਡ ਤੇ ਪਹਿਲਾ ਜੱਫਾ ਉਧਰਲੇ ਪਾਸੇ ਯਾਦੇ ਸਰਪੰਚ ਨੇ ਲਾਇਆ ਹੈ। ਲੈ ਵੀ ਯਾਦੇ, ਮੈਂ ਤੈਨੂੰ ਖਿਤਾਬ ਤੇ ਜਿਹੜਾ ਹੈ ਨਾ 3 ਅਗਸਤ ਨੂੰ ਦੇਣਾ ਸੀ, ਪਰ ਤੇਰੇ ਪਹਿਲਾ ਜੱਫਾ ਲਾਉਣ ਤੇ ਅੱਜ ਮੇਰੇ ਮਨ ਵਿੱਚ ਆ ਗਿਆ ਹੈ ਵੀ ਜਿਹੜਾ ਖਿਤਾਬ 3 ਅਗਸਤ ਨੂੰ ਜਿਹੜਾ ਹੈ ਕੈਨੇਡਾ ਕੱਪ ਤੇ ਦੇਣਾ ਸੀ, ਅੱਜ ਤੋਂ ਯਾਦੇ ਤੂੰ ਮੈਰਾਡੋਨਾ ਆਫ ਕਬੱਡੀ ਦੇ ਤੌਰ ਤੇ ਜਾਣਿਆ ਜਾਵੇਂਗਾ। ਮੈਰਾਡੋਨਾ ਜਿਹੜਾ ਦੁਨੀਆ ਦਾ ਬਹੁਤ ਹੀ ਸੁਪਰ ਖਿਡਾਰੀ ਹੋਇਆ, ਯਾਦੇ ਅੱਜ ਤੈਨੂੰ ਮੈਰਾਡੋਨਾ ਆਫ ਕਬੱਡੀ ਦਾ ਜਿਹੜਾ ਖਿਤਾਬ ਮਿਲਿਆ, ਇਹ ਖਿਤਾਬ ਇਹ ਅੱਜ ਐਮ ਨਾਲ ਹੀ ਮਲਡੂਰਾ ਹੈ ਤੇ ਇਧਰਲੇ ਪਾਸੇ ਅੱਜ ਐਮ ਨਾਲ ਹੀ ਜਿਹੜਾ ਮੈਰਾਡੋਨਾ ਹੈ। ਲਓ, ਇਹ ਖਿਤਾਬ ਮੈਂ ਰੋਕਿਆ ਹੋਇਆ ਸੀਗਾ, ਪਰ ਅੱਜ ਰੰਧਾਵੇ ਰਿਲੀਜ਼ ਕਰ ਦਿੱਤਾ। ਇਹ ਮੈਰਾਡੋਨਾ ਦੀ ਖੂਬਸੂਰਤੀ ਹੈ। ਪਾਲਾ ਰੋਬਿਨ ਹੁੱਡ ਤੇ ਸਰਪੰਚ ਮੈਰਾਡੋਨਾ। ਮਾਈਕ ਤੇ ਲੱਗਦਾ ਜ਼ਰੂਰ ਇਹਨੇ ਚੁੰਘੀ ਹੋਊ ਪੂਰੀ। ਆਹ ਦੌੜ ਲਾਈ ਹੋਊ ਨਹਿਰ ਦੇ ਕਿਨਾਰੇ, ਆਹ ਨਾਲੇ ਡੰਡ ਕੱਢੇ ਹੋਣੇ। ਚਰਨਾਮਤ ਸਿੰਘ ਜੀ, ਆਹ ਵੇਖੋ ਸਾਹਮਣੇ, ਪਰ ਬਈ ਸਵਾਦ ਲਿਆਤਾ ਹੈ। ਵਾਹ ਬਈ ਵੀ ਸਿਰਾ ਲਾਤਾ ਮੁੰਡੇ ਨੇ। ਇਹ ਗਿੰਨੀ ਤਾਂ ਜਿਹੜਾ ਹੈ ਨਾ ਸਾਡਾ ਕਹਿੰਦਾ ਆ, ਇਹਨੂੰ ਡਾਇਮੰਡ ਕਿਹਾ ਜਾਊਗਾ ਕਬੱਡੀ ਦਾ। ਲੈ ਯਾਰ ਬਈ, ਡਾਇਮੰਡ ਆਫ ਕਬੱਡੀ ਸਾਡਾ ਗਿੰਨੀ ਸ਼ੋਕਰ ਸਾਹਿਬ, ਡਾਇਮੰਡ ਹੋ ਗਿਆ ਇਹ, ਡਾਇਮੰਡ ਹੋ ਗਿਆ, ਡਾਇਮੰਡ ਹੋ ਗਿਆ। ਜੋ ਮੈਰਾਡੋਨਾ ਹੋ ਗਿਆ, ਪਾਲਾ ਰੋਬਿਨ ਹੁੱਡ ਹੋ ਗਿਆ ਔਰ ਰੰਧਾਵੇ ਇਹ ਡਾਇਮੰਡ ਬਣ ਗਿਆ, ਡਾਇਮੰਡ। ਬਾਈ ਸਿਰਾ ਲਾਤਾ ਮੁੰਡੇ ਨੇ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ।